ਕੇ ਜੁੜ ਬੈਠਣ ਦਾ ਇਹ ਸਮਾਂ ਬਖਸ਼ਿਸ਼ ਹੋਇਆ। ਸਿੱਖ ਧਰਮ ਦੇ ਇਤਿਹਾਸ ਅੰਦਰ ਅੱਜ ਦਾ ਦਿਨ ਵੱਡੀ ਮਹਾਨਤਾ ਰੱਖਦਾ ਹੈ। ਸਿੱਖ ਧਰਮ ਦੇ ਵਿੱਚ ਤਿੰਨ ਘੱਲੂਘਾਰੇ ਵਾਪਰੇ ਸਿੱਖ ਕੌਮ ਦੇ ਨਾਲ। ਘੱਲੂਘਾਰਿਆਂ ਦੇ ਵਿੱਚ ਸਿੱਖ ਪੰਥ ਦਾ ਕਿੰਨਾ ਕੁ ਨੁਕਸਾਨ ਹੋਇਆ, ਉਹਨਾਂ ਮਹਾਨ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹ ਕਰਕੇ ਸਿੱਖੀ ਦੇ ਇਸ ਫੁਲਵਾੜੀ, ਇਸ ਬੂਟੇ ਨੂੰ ਸਿੰਜਿਆ ਹੈ। ਸ਼ਾਇਦ ਕਿਸਾਨਾਂ ਨੇ ਇੰਨਾ ਪਾਣੀ ਧਰਤੀ ਨੂੰ ਨਾ ਲਾਇਆ ਹੋਵੇ, ਧਰਤੀ ਨੂੰ ਨਾ ਸਿੰਜਿਆ ਹੋਵੇ, ਜਿੰਨਾ ਖਾਲਸਾ ਪੰਥ ਨੇ ਆਪਣੇ ਖੂਨ ਦੇ ਦੁਆਰਾ ਇਸ ਧਰਤੀ ਨੂੰ ਸਿੰਜਿਆ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਨੇ ਐਵੇਂ ਨਹੀਂ ਕਹਿ ਦਿੱਤਾ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਜਿਹੜਾ ਪੰਜਾਬ, ਪੰਜਾਬ ਦੀ ਧਰਤੀ, ਸਤਿਗੁਰਾਂ ਦੀ ਅਪਾਰ ਕਿਰਪਾ, ਸਤਿਗੁਰਾਂ ਦੀ ਬਖਸ਼ਿਸ਼, ਗੁਰਾਂ ਦੇ ਨਾਮ ਤੇ ਵਸਦਾ ਹੈ। ਔਰ ਗੁਰੂ ਕੇ ਪਿਆਰਿਆਂ ਨੇ ਆਪਣਾ ਖੂਨ ਡੋਲ੍ਹ ਕਰਕੇ ਇੰਨਾ ਧਰਤੀ ਨੂੰ ਪਾਣੀ ਨਹੀਂ ਲੱਗਿਆ ਹੋਣਾ, ਜਿੰਨਾ ਸੂਰਮਿਆਂ ਦਾ ਖੂਨ ਇਸ ਧਰਤੀ ਤੇ ਡੁੱਲ੍ਹਿਆ ਹੈ। ਛੋਟਾ ਘੱਲੂਘਾਰਾ ਅੱਜ ਦੇ ਦਿਨ ਕਾਹਨੂੰਵਾਨ ਦੀ ਛੰਭ, ਜ਼ਿਲ੍ਹਾ ਗੁਰਦਾਸਪੁਰ ਵਿਖੇ। ਇਸ ਘੱਲੂਘਾਰੇ ਦੇ ਵਿੱਚ 10 ਤੋਂ 12 ਹਜ਼ਾਰ ਦੇ ਤਕਰੀਬਨ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ। 3000 ਸਿੰਘ ਜ਼ਖਮੀ ਹੋਏ। 3000 ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਲਾਹੌਰ ਵਿਖੇ ਲਿਆ ਕਰਕੇ ਹਰ ਰੋਜ਼ ਸ਼ਹੀਦ ਕੀਤਾ ਜਾਂਦਾ। ਦੂਸਰਾ ਵੱਡਾ ਘੱਲੂਘਾਰਾ, ਜਿਹਦੇ ਵਿੱਚ 35 ਤੋਂ 40 ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ, ਕੁੱਪਰਹੀੜੇ ਮਲੇਰਕੋਟਲੇ ਦੇ ਕੋਲ। ਔਰ ਤੀਸਰਾ ਘੱਲੂਘਾਰਾ ਜੂਨ 1984 ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਕਰੀਬਨ 35 ਇਤਿਹਾਸਕ ਗੁਰ ਅਸਥਾਨਾਂ ਤੇ ਸਮੇਂ ਦੀ ਹਕੂਮਤ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਕਿੰਨੇ ਕੁ ਸਿੰਘ ਸਿੰਘਣੀਆਂ, ਛੋਟੇ ਛੋਟੇ ਮਾਸੂਮ ਬੱਚੇ, ਜਿਨ੍ਹਾਂ ਨੇ ਤੀਸਰੇ ਘੱਲੂਘਾਰੇ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ।
ਅੱਜ ਦਾ ਦਿਨ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਅਜੇ 3 ਦਿਨ ਪਹਿਲਾਂ ਸਰਹੰਦ ਫਤਿਹ ਦਿਵਸ ਖਾਲਸਾ ਪੰਥ ਨੇ ਮਨਾਇਆ। ਚੱਪੜਚਿੜੀ ਦੇ ਮੈਦਾਨ ਵਿੱਚ 12 ਮਈ ਨੂੰ ਖਾਲਸਾ ਪੰਥ ਨੇ ਵਜੀਦੇ ਦੇ ਕੀਤੇ ਜ਼ੁਲਮਾਂ ਦੀ ਜਿਹੜੀ ਸੀ ਸਜ਼ਾ ਦਿੱਤੀ। ਮੁਗਲ ਰਾਜ ਦੀਆਂ ਜੜ੍ਹਾਂ ਐਵੇਂ ਨਹੀਂ ਪੱਟੀਆਂ ਗਈਆਂ, ਕਿੰਨੇ ਕੁ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਾਲ ਹੀ ਬੁੰਗਾ ਬਣਿਆ ਹੋਇਆ। ਜਦੋਂ ਠੰਡੇ ਬੁਰਜ ਵੱਲ ਨੂੰ ਜਾਂਦੇ ਆ, ਉੱਥੇ 6000 ਸਿੰਘਾਂ ਦਾ ਅਸਥਾਨ ਹੈ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ। 6000 ਸਿੰਘਾਂ ਦਾ ਅੰਗੀਠਾ ਤਾਂ ਉੱਥੇ ਬਣਿਆ ਹੋਇਆ। ਐਵੇਂ ਨਹੀਂ ਇਹ ਮੋਰਚਾ ਫਤਿਹ ਹੋਇਆ। ਕਿੰਨੇ ਕੁ ਮਹਾਨ ਯੋਧਿਆਂ ਨੇ ਆਪਣਾ ਖੂਨ ਡੋਲ੍ਹ ਕਰਕੇ ਜ਼ੁਲਮ ਰਾਜ ਦੀਆਂ ਜੜ੍ਹਾਂ ਜਿਹੜੀਆਂ ਸਨ ਉਹ ਪੁੱਟੀਆਂ। ਅੱਜ ਦਾ ਦਿਨ 16 ਮਈ 1746 ਈਸਵੀ ਨੂੰ ਛੋਟੇ ਘੱਲੂਘਾਰੇ ਦੇ ਨਾਮ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਘੱਲੂਘਾਰਿਆਂ ਨਾਲ ਸ਼ਾਇਦ ਸਿੱਖ ਕੌਮ ਇਹਨੂੰ ਕੋਈ ਨਹੀਂ ਮੁਕਾ ਸਕਦਾ, ਕਿਉਂਕਿ ਖਾਲਸਾ ਪੰਥ ਨੇ ਕਹਿ ਦਿੱਤਾ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਜਿਵੇਂ ਜਿਵੇਂ ਮੰਨੂ, ਕਿਉਂਕਿ ਮੀਰ ਮੰਨੂ ਨੇ ਵੀ ਖੁਰਾ ਖੋਜ ਮਿਟਾਉਣ ਦਾ ਬੀੜਾ ਚੁੱਕਿਆ ਸੀ। ਉਹ ਵੀ ਸਮਾਂ ਆਇਆ, ਸਿੰਘਾਂ ਦੇ ਸਿਰਾਂ ਦੇ ਮੁੱਲ ਪਏ। ਐਸੇ ਹੁਕਮਰਾਨ ਜਿਹੜੇ ਕਹਿੰਦੇ ਸੀ ਕੋਈ ਵੀ ਸਿੱਖ ਮੈਂ ਧਰਤੀ ਤੇ ਰਹਿਣ ਨਹੀਂ ਦੇਣਾ, ਐਸਾ ਵੀ ਸਮਾਂ ਆਇਆ। ਵੱਡੇ ਵੱਡੇ ਹੁਕਮਰਾਨ ਆਏ, ਜ਼ੁਲਮ ਢਾਇਆ ਗਿਆ ਖਾਲਸਾ ਪੰਥ ਤੇ, ਪਰ ਨਹੀਂ ਮੁਕਾ ਸਕੇ ਖਾਲਸਾ ਪੰਥ। ਮੁੱਕਦਾ ਕਦੋਂ ਹੈ ਕੌਮ? ਜਦੋਂ ਇਤਿਹਾਸ ਭੁੱਲ ਜਾਂਦੀ ਹੈ, ਜਦੋਂ ਇਹਨਾਂ ਘੱਲੂਘਾਰਿਆਂ ਨੂੰ ਹਿਰਦੇ ਅੰਦਰੋਂ ਕੌਮ ਵਿਸਾਰ ਦੇਵੇ, ਉਦੋਂ ਫਿਰ ਸਿੰਘ ਖਤਮ ਹੁੰਦੇ, ਨਾ ਕਿ ਹਕੂਮਤ ਦੇ ਦੁਆਰਾ ਖਤਮ ਹੁੰਦੇ। ਜਦੋਂ ਅਸੀਂ ਇਤਿਹਾਸ ਆਪਣੇ ਹਿਰਦੇ ਅੰਦਰੋਂ ਭੁਲਾ ਦਿੰਦੇ ਹਾਂ, ਵਿਸਾਰ ਦਿੰਦੇ ਹਾਂ, ਉਦੋਂ ਫਿਰ ਖਾਲਸਾ ਪੰਥ ਜਿਹੜਾ, ਕਿਉਂਕਿ ਅੱਜ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਇਤਿਹਾਸ ਨੂੰ ਮਿਟਾਉਣ ਦੀਆਂ। ਇਤਿਹਾਸ ਨੂੰ ਜਦੋਂ ਮਿਟਾਇਆ ਜਾਏ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਫਿਰ ਕੀ ਸਿੱਖਣਗੀਆਂ, ਕੀ ਪੜ੍ਹਨਗੀਆਂ। ਇਸੇ ਕਰਕੇ ਕੌਮ ਦੇ ਖਾਤਮੇ ਦਾ ਜਿਹੜਾ ਸੀ, ਉਹਨਾਂ ਨੇ ਆਹ ਸਬਜੈਕਟ ਚੁੱਕਿਆ ਕਿ ਇਸ ਤਰ੍ਹਾਂ ਕੌਮ ਖਤਮ ਹੋ ਸਕਦੀ।
ਜਦੋਂ ਅਸੀਂ ਉਸ ਮਹਾਨ ਵਿਰਸੇ ਨੂੰ ਆਪਣੇ ਹਿਰਦੇ ਅੰਦਰੋਂ ਭੁਲਾ ਦਿੰਦੇ ਹਾਂ, ਜਦੋਂ ਭੁੱਲ ਜਾਂਦੇ ਹਾਂ, ਅੱਜ ਦਾ ਦਿਨ ਜਿਹੜਾ ਹੈ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਖਾਲਸਾ ਪੰਥ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਮਾਰਚ 1746 ਈਸਵੀ ਨੂੰ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਨੇ ਚਾਹਿਆ ਕਿ ਰੋੜੀ ਸਾਹਿਬ ਏਮਨਾਬਾਦ ਵਿਖੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਏ। ਸਿੰਘ ਗੁਰਦੁਆਰਾ ਸ੍ਰੀ ਰੋੜੀ ਸਾਹਿਬ, ਜਿੱਥੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਪਏ ਭਾਈ ਲਾਲੋ ਦੇ ਘਰੇ, ਪਿੱਛੇ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ। ਉਸ ਪਾਵਨ ਸਥਾਨ ਤੇ ਸਿੰਘਾਂ ਨੇ ਦਰਸ਼ਨ ਪਰਸ਼ਨ ਕਰਦਿਆਂ ਹੋਇਆਂ ਸਿੰਘਾਂ ਦੇ ਡੇਰੇ ਲੱਗੇ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਹਦਾ ਪੁੱਤਰ ਯਾਹੀਆ ਖਾਨ ਲਾਹੌਰ ਦਾ ਸੂਬਾ ਬਣਿਆ। ਉਹਦਾ ਦੀਵਾਨ ਹੈ ਲਖਪਤ ਰਾਏ, ਔਰ ਲਖਪਤ ਰਾਏ ਦਾ ਭਰਾ ਹੈ ਜਸਪਤ ਰਾਏ, ਜਿਹਨੂੰ ਏਮਨਾਬਾਦ ਦਾ ਦੀਵਾਨ ਥਾਪਿਆ ਹੋਇਆ ਹੈ। ਏਮਨਾਬਾਦ ਦੀ ਹਕੂਮਤ ਜਿਹੜੀ ਆ ਜਸਪਤ ਰਾਏ ਦੇ ਹੱਥ ਹੈ। ਲਾਹੌਰ ਦਾ ਜਿਹੜਾ ਦੀਵਾਨ ਹੈ ਯਾਹੀਆ ਖਾਨ ਦੇ ਥੱਲੇ ਕੰਮ ਕਰਦਾ ਹੈ ਲਖਪਤ ਰਾਏ। ਸਿੰਘਾਂ ਦੇ ਡੇਰੇ ਲੱਗੇ। ਜਸਪਤ ਰਾਏ ਕਹਿਣ ਲੱਗਿਆ ਵੀ ਇੱਥੇ ਤੁਹਾਨੂੰ ਬੈਠਣ ਦੀ ਆਗਿਆ ਨਹੀਂ, ਇੱਥੋਂ ਚਲੇ ਜਾਓ। ਸਿੰਘਾਂ ਨੇ ਕਿਹਾ ਵੀ ਅਸੀਂ ਕਿਹੜਾ ਇੱਥੋਂ ਕੁਝ ਲੈ ਕੇ ਜਾਣਾ ਹੈ, ਸਤਿਗੁਰਾਂ ਦੇ ਪਾਵਨ ਸਥਾਨ ਤੇ ਵਿਸਾਖੀ ਦਾ ਦਿਹਾੜਾ ਮਨਾ ਕੇ ਬਾਜ਼ਾਰ ਦੇ ਵਿੱਚੋਂ ਏਮਨਾਬਾਦ ਤੋਂ ਅਸੀਂ ਰਸਤਾਂ ਬਸਤਾਂ ਖਰੀਦ ਕਰਕੇ ਫਿਰ ਇੱਥੋਂ ਚਲੇ ਜਾਵਾਂਗੇ। ਵਿਸਾਖੀ ਦਾ ਦਿਹਾੜਾ ਮਨਾਉਣ ਦੀ ਸਾਨੂੰ ਆਗਿਆ ਦਿੱਤੀ ਜਾਏ। ਯਾਹੀਆ ਖਾਂ ਫੌਜਾਂ ਲੈ ਕੇ ਚੜ੍ਹ ਆਇਆ। ਸਿੰਘਾਂ ਦੇ ਨਾਲ ਮੁਕਾਬਲਾ ਹੋਇਆ। ਭਾਈ ਨਿਬਾਹੂ ਸਿੰਘ, ਜਸਪਤ ਰਾਏ ਹਾਥੀ ਤੇ ਬੈਠਾ, ਪਿੱਛੋਂ ਦੀ ਚੜ੍ਹੇ ਭਾਈ ਨਿਬਾਹੂ ਸਿੰਘ, ਗਰਦਨ ਜਿਹੜੀ ਸੀ ਧੜ ਦੇ ਨਾਲੋਂ ਅਲੱਗ ਕਰ ਦਿੱਤੀ। ਜਸਪਤ ਰਾਏ ਦੀ ਮੌਤ ਹੋ ਗਈ, ਫੌਜਾਂ ਭੱਜ ਗਈਆਂ। ਔਰ ਜਸਪਤ ਰਾਏ ਦੀ ਮੌਤ ਸੁਣ ਕੇ ਉਹਦਾ ਭਰਾ ਲਖਪਤ ਰਾਏ ਲਾਹੌਰ ਵਿਖੇ ਜਿੰਨੇ ਸਿੰਘ ਰਹਿੰਦੇ ਸਨ, ਸਿੱਖਾਂ ਦੇ ਘਰ ਸਨ, ਇਹਨੇ ਆਖਿਆ ਮੈਂ ਕੋਈ ਵੀ ਸਿੱਖ ਇੱਥੇ ਰਹਿਣ ਨਹੀਂ ਦੇਣਾ, ਗੁਰ ਸ਼ਬਦ ਕੋਈ ਵੀ ਉਚਾਰਨ ਨਹੀਂ ਕਰੇਗਾ। ਧਾਰਮਿਕ ਗ੍ਰੰਥਾਂ ਦੀ ਇਹਨੇ ਬੇਅਦਬੀ ਬੜੀ ਕੀਤੀ, ਇੱਥੋਂ ਤੱਕ ਕਿ ਗੁੜ ਕਹਿਣ ਤੇ ਵੀ ਪਾਬੰਦੀ ਲਾ ਦਿੱਤੀ। ਗੁੜ ਕਹਿੰਦਿਆਂ ਵੀ ਕਹਿੰਦੇ ਗੁਰ ਦੀ ਆਵਾਜ਼ ਆਉਂਦੀ ਹੈ, ਇਸ ਕਰਕੇ ਕੋਈ ਗੁੜ ਨਹੀਂ ਕਹੇਗਾ। ਰੋੜੀ ਕਹਿਣ ਲੱਗ ਪਏ ਗੁੜ ਨੂੰ।
ਲਖਪਤ ਰਾਏ ਨੇ ਬੜਾ ਜ਼ੁਲਮ ਜਿਹੜਾ ਸੀ ਉਹ ਢਾਇਆ, ਕਿਉਂਕਿ ਉੱਥੇ ਸਿੰਘਾਂ ਦਾ ਕੋਈ ਕਸੂਰ ਨਹੀਂ ਸੀ। ਚੜ੍ਹ ਕੇ ਆਇਆ ਹੈ ਜਸਪਤ ਰਾਏ, ਜਿਹੜਾ ਫਿਰ ਚੜ੍ਹ ਕੇ ਆਵੇ ਫਿਰ ਉਹਨੂੰ ਜਵਾਬ ਦੇਣਾ ਤਾਂ ਬਣਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਕਿਹਾ ਹੈ, ਜਦੋਂ ਕੋਈ ਚੜ੍ਹ ਕੇ ਆਵੇ ਫਿਰ ਉਹਨੂੰ ਖਾਲਸਾ ਪੰਥ ਉਤਾਰਨਾ ਵੀ ਜਾਣਦਾ। ਲਖਪਤ ਰਾਏ ਨੇ ਜਿੱਥੇ ਜਿੱਥੇ ਸਿੰਘਾਂ ਦੇ ਡੇਰੇ ਸਨ ਉੱਥੇ ਛਾਪੇ ਮਾਰਨੇ, ਫੌਜ ਲੈ ਕਰਕੇ ਸਿੰਘਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਇਉਂ ਸਿੰਘ ਸਾਰੇ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਐਸੇ ਮਹਾਨ ਯੋਧੇ ਸੂਰਮੇ। ਇਸ ਵੇਲੇ ਸਿੰਘਾਂ ਨੇ ਪਨਾਹ ਲਈ ਕਾਹਨੂੰਵਾਨ ਦੀ ਛੰਭ, ਕਿਉਂਕਿ ਸੰਘਣਾ ਜੰਗਲ ਸੀ, ਸਿੰਘਾਂ ਨੇ ਇੱਥੇ ਡੇਰਾ ਲਾਇਆ। ਬਹੁਤ ਸਾਰੀਆਂ ਬੱਚੇ, ਬੱਚੀਆਂ, ਬਜ਼ੁਰਗ ਸਿੰਘਾਂ ਦੇ ਨਾਲ ਹਨ। ਲਖਪਤ ਰਾਏ ਨੂੰ ਪਤਾ ਲੱਗਾ ਜਦੋਂ ਇਧਰਲੇ ਪਾਸੇ ਨੂੰ ਇਹਨੇ ਚੜ੍ਹਾਈ ਕੀਤੀ, ਗਹਿ ਗੱਥ ਦੀ ਜੰਗ ਹੋਈ। ਪਹਾੜਾਂ ਵੱਲ ਨੂੰ ਸਿੰਘ ਜੇ ਰੁੱਖ ਕਰਦੇ ਨੇ ਤਾਂ ਪਹਾੜੀਏ ਜਿਹੜੇ ਨੇ ਪੱਥਰ ਦੀ ਵਰਖਾ ਕਰਦੇ ਜਾਂ ਫਿਰ ਗੋਲੀਆਂ ਚਲਾਉਂਦੇ। ਉਧਰੋਂ ਬਿਆਸ ਦਰਿਆ ਜਿਹੜਾ ਹੈ ਉਹ ਵੀ ਚੜ੍ਹਿਆ ਹੋਇਆ। ਕਈ ਸਿੰਘ ਜਿਹੜੇ ਸੀ ਉਹ ਬਿਆਸਾ ਦਰਿਆ ਦੇ ਪਾਣੀ ਦੀ ਤਾਬ ਨਾ ਝੱਲਦਿਆਂ ਹੋਇਆਂ ਪਾਣੀ ਵਿੱਚ ਰੁੜ ਗਏ। ਬਹੁਤ ਸਾਰੇ ਸਿੰਘ ਜਿਹੜੇ ਸੀ, ਤਕਰੀਬਨ 10 ਤੋਂ 12 ਹਜ਼ਾਰ ਦੇ ਗਿਣਤੀ ਸੀ ਸਿੰਘਾਂ ਦੀ, ਜਿਹੜੇ ਇਸ ਘੱਲੂਘਾਰੇ ਦੇ ਵਿੱਚ ਲਖਪਤ ਰਾਏ ਦੀਆਂ ਫੌਜਾਂ ਦਾ ਮੁਕਾਬਲਾ ਕਰਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਗਏ। 3000 ਸਿੰਘ ਜ਼ਖਮੀ ਹੋਏ, ਕਿਉਂਕਿ ਕੜਾਕੇ ਦੀ ਗਰਮੀ ਸੀ। ਰੇਤ ਜਿਹੜੀ ਸੀ ਦਰਿਆ ਦੇ ਨਾਲ ਨਾਲ ਉਹ ਵੀ ਬੜੀ ਤਪੀ ਹੋਈ ਹੈ। ਸਿੰਘਾਂ ਨੇ ਆਪਣੇ ਕੱਪੜੇ ਉਤਾਰ ਕਰਕੇ ਆਪਣੇ ਪੈਰਾਂ ਦੇ ਨਾਲ ਬੰਨ੍ਹ ਕਰਕੇ ਇਹਦੇ ਦਰਿਆ ਦੇ ਨਾਲ ਨਾਲ ਸਿੰਘ ਅੱਗੇ ਨੂੰ ਨਾਲੇ ਲੜਦੇ ਜਾ ਰਹੇ ਨੇ, ਨਾਲੇ ਆਪਣਾ ਪੈਂਡਾ ਜਿਹੜਾ ਹੈ ਉਹ ਤੈਅ ਕਰਦੇ ਨੇ। ਇਸ ਤਰ੍ਹਾਂ ਜੂਝਦਿਆਂ ਹੋਇਆਂ 3000 ਸਿੰਘ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚ ਮਹਾਨ ਯੋਧੇ ਕੌਮ ਦੇ ਜਰਨੈਲ ਜਿਹੜੇ ਸੀ, ਫਿਰ ਮਾਲਵੇ ਵਾਲੇ ਇਲਾਕੇ ਵਿਖੇ ਜਾ ਕਰਕੇ ਸਿੰਘਾਂ ਨੇ ਸਿੱਖਾਂ ਦੇ ਘਰਾਂ ਵਿੱਚ ਜਾ ਕਰਕੇ ਸ਼ਰਨ ਲਈ। ਇਹ ਜਿਹੜਾ ਘੱਲੂਘਾਰਾ ਹੈ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਦਾ ਦਿਨ ਜਿਹੜਾ ਹੈ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਐਸੇ ਮਹਾਨ ਯੋਧਿਆਂ ਨੂੰ ਕੋਟਾਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਆਪਣੇ ਆਪੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਪਰਮੇਸ਼ਰ ਦੇ ਭਾਣੇ ਵਿੱਚ ਰਹਿ ਕਰਕੇ, ਕਿਉਂਕਿ ਇੱਥੇ ਕੋਈ ਧਨ ਦੌਲਤ ਜ਼ਮੀਨ ਦੀ ਲੜਾਈ ਨਹੀਂ ਸੀ, ਕੇਵਲ ਧਰਮ ਦੀ ਖਾਤਰ।
ਧਰਮ ਦੀ ਖਾਤਰ ਆਪਣਾ ਆਪਾ ਕੁਰਬਾਨ ਕਰਦਿਆਂ ਹੋਇਆਂ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਕੀਤਾ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਫਿਰ ਲਾਹੌਰ ਵਿਖੇ ਲਿਆ ਕੇ ਹਰ ਰੋਜ਼ 100 ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। 3000 ਸਿੰਘ ਜਿਹੜੇ ਸੀ ਲਾਹੌਰ ਵਿਖੇ ਲਿਆ ਕਰਕੇ ਸ਼ਹੀਦ ਕੀਤੇ ਗਏ। ਸਤਿਗੁਰੂ ਜੀ ਰਹਿਮਤ ਕਰਨ, ਉਹਨਾਂ ਮਹਾਨ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਬਲ ਪ੍ਰਦਾਨ ਕਰਨ। ਧੰਨ ਗੁਰੂ ਨਾਨਕ।